ਭਾਜੀ ਭਾਜੀ ਕੀ ਨਾ ਟੱਡਾਈ ਮੇਰਾ ਨਾਮ ਹਨਾ ਜੀ ਕੀ ਗੱਲ ਹੋਈ ਇਹ ਸਾਰੇ ਆਪਣਾ ਇਸ ਤਰ੍ਹਾਂ ਮੰਦਰੇ ਗਏ ਹੋਏ ਸੀਗੇ ਮੁੰਡੇ ਤੇ ਉਧਰੋਂ ਆਂਡੇ ਸੀਗੇ ਮੱਥਾ ਟੇਕ ਕੇ ਆਪਣਾ ਰਾਮਪੁਰੇ ਦਾ ਬੁਰਜੇ ਅੱਛਾ ਜੀ ਸੰਤਾ ਅਵਤਾਰ ਜੀ ਬਾਬਰਪੁਰ ਵਾਲੇ ਅੱਛਾ ਜੀ ਤੇ ਇਸ ਤਰ੍ਹਾਂ ਮੰਦਰੋਂ ਆਉਂਦੇ ਪਏ ਸੀਗੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਕੋਈ ਚੀਜ਼ ਨੇ ਟੱਕਰ ਮਾਰੀ ਆ ਤੇ ਡਿੱਗ ਪਏ ਨੇ ਦੇਖਦੇ ਸਾਰੇ ਜਿਹੜਾ ਵਾ ਪਿੱਛੋਂ ਕੋਈ ਗੱਡੀ ਲੰਘ ਗਈ ਆ ਉੱਪਰ ਦੀ ਤੇ ਸਿਰ ਜਿਹੜਾ ਵਾ ਸਾਰਾ ਫਿਸ ਗਿਆ ਵਾ ਤੇ ਉਹਦੇ ਕਰਕੇ ਜਿਹੜੀ ਮੌਕੇ ਤੇ ਡੈਥ ਹੋ ਗਈ ਕਿਹੜੀ ਜਗ੍ਹਾ ਤੇ ਟੱਕਰ ਹੋਈ ਇਹ ਆਪਣਾ ਪੰਡਾਰੀ ਪੁਲ ਦੇ ਉੱਪਰ ਜਿਹੜਾ ਅਲਫਾ ਮੌਲ ਤੋਂ ਚੜ ਕੇ ਜਿਹੜਾ ਆ ਰਿਹਾ ਵਾ ਤੇ ਇਧਰੋਂ ਲਹਿੰਦੇ ਵਾਲੇ ਪੱਸੇ ਪੰਡਾਰੀ ਪੁਲ ਤੋਂ ਹੋ ਸੀ ਤੇ ਤੁਹਾਨੂੰ ਕੀ ਲੱਗਦਾ ਮੇਰੇ ਭਤੀਜਾ ਨੇ ਅੱਛਾ ਇਹ ਗੁਰਵਿੰਦਰ ਸਿੰਘ ਸੀਗਾ ਨਾਮ ਇਹਨਾਂ ਦਾ ਇੱਕ ਨਾਲ ਬ੍ਰਦਰ ਸੀਗਾ ਸੁਖਵਿੰਦਰ ਸਿੰਘ ਕਿੰਨੀ ਮਰੀ ਇਹਨਾਂ ਦੀ ਤੇ ਇਹਦੀ ਉਮਰ ਮੁੰਡੇ ਦੀ 22 ਸਾਲ ਹੈਗੀ ਆ ਅੱਛਾ ਹਾਂਜੀ ਦੂਸਰੇ ਤੇ ਕਿ 22 ਸਾਲ ਤੇ ਦੂਸਰੇ ਜਿਹੜੀ ਉਹ 18 ਕੇ ਸਾਲ ਆ ਉਹ ਵੀ ਮੁੰਡਾ ਇਸ ਟਾਈਮ ਹਸਪੀਟਲ ਹੈਗਾ ਵਾ ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ ਇਹ ਕੋਟ ਖਾਲਸਾ ਤੋਂ ਜੀ ਤੇ ਵਿਆਹ ਹੀ ਤੇ ਚਾਹੇ ਨਹੀਂ ਹਾਲੇ ਇੱਕ ਵਾਰੇ ਸੀਗੇ ਦਿਹਾੜੀ ਧੱਪਾ ਕਰਦੇ ਵਿਚਾਰੇ ਆਪਣਾ ਲੱਕੜ ਦੇ ਕੰਮ ਤੇ ਜਾਂਦਾ ਸੀਗਾ ਅੱਛਾ ਇਹ ਮੋਟਰਸਾਈਕਲ ਤੇ ਹਾਂ ਜੀ ਬਾਈਕ ਤਿਆਰੇ ਸੀਗੇ ਦੋਨੋਂ ਬ੍ਰਦਰ ਕਿੰਨੇ ਦਾ ਟਾਈਮ ਸੀ ਇਸ ਸਵੇਰੇ ਕੋਈ ਆਪਣਾ 9 ਵਜੇ ਉਥੋਂ ਨਿਕਲੇ ਨੇ 9:30 9 ਵਜੇ ਤੇ ਆਉਂਦਿਆਂ ਰਸਤੇ 'ਚ ਇੱਥੇ ਜਿਹੜਾ ਵਾ ਮਤਲਬ ਹੋ ਗਿਆ ਇਸ ਤਰ੍ਹਾਂ ਉਹ ਗੱਡੀ 'ਤੇ ਪਤਾ ਲੱਗਾ ਹਾਂਜੀ ਹਾਂਜੀ ਗੱਡੀ ਤਾਂ ਨਹੀਂ ਜੀ ਹਾਲੇ ਤੱਕ ਪਤਾ ਲੱਗਾ ਪੁਲਿਸੋ ਲੋ ਬਸ ਇਹ ਹੀ ਕਾਰਵਾਈ ਕੀਤੀ ਗਈ ਆ ਕਿ ਤੁਹਾਨੂੰ ਦੱਸ ਦਿੰਨੇ ਆ ਪਰਚਾ ਹੋ ਲੈਂਦੋ ਫਿਰ ਆਪਾਂ ਵੀਡੀਓ ਕੱਢਦੇ ਆ ਵੀਡੀਓ ਕੱਢ ਕੇ ਤੇ ਫਿਰ ਦੱਸਣਗੇ ਕਿ ਕਿਹੜਾ ਥਾਣਾ ਕਿਹੜਾ ਹੈ ਇਹ ਥਾਣਾ ਆਪਣਾ ਰਾਮਬਗ ਪਿਆ ਜੇ ਐਕਸੀਡੈਂਟ ਸਰ ਪੰਡਰੀ ਪੁੱਲ ਤੇ ਐਕਸੀਡੈਂਟ ਹੋਇਆ ਸੀ ਅੰਜ ਮੰਦਰ ਮੰਦਿਰ ਤੋਂ ਪਰਪੁਰ ਦੇ ਤੋਂ ਨਹੀਂ ਇਹ ਇਹ ਆ ਰਾਮਪੁਰੋਂ ਆਉਂਦੇ ਸੀ ਇਹ ਸੁਲਾ ਕੁਲਾ ਤੋਂ ਮੰਦਰ ਤੋਂ ਆਉਂਦੇ ਸੀ ਵਾਪਸ ਇਧਰ ਆਉਂਦੇ ਆਪਣੇ ਕੋਟ ਖਾਲਸਾ ਤੋਂ ਆਉਂਦੇ ਸੀ ਤੇ ਰਸਤੇ ਵਿੱਚ ਪਤਾ ਨਹੀਂ ਕੀ ਚਾਂਚਾ ਕੇ ਉਹਨਾਂ ਦੇ ਨਾਲ ਕੀ ਹਾਸਾ ਹੋਇਆ ਵਾ ਤੇ ਟੈਂਪੋ ਦੇ ਵਿੱਚ ਵੱਜੇ ਟੈਂਪੋ ਦੇ ਵਿੱਚ ਉਹਨੂੰ ਇਹ ਜੀ ਡੈਡ ਆਪਣਾ ਦੇ ਪਿਆ ਵਾ ਦੇ ਨਾਲ ਇਹਦਾ ਮਤਲਬ ਕੁਈ ਹਾਦਸਾ ਹੋਇਆ ਬਪਾ ਜੀ ਗੱਡੀ ਕੁਝ ਨਿਕਲ ਗਈ ਆ ਜਪਦਾ ਸਿਰ ਉਹ ਦਬਿਆ ਗਿਆ ਵਾ ਤੇ ਚੋਟ ਲੱਗਣ ਨਾਲ ਇਹਨਾਂ ਦੀ ਡੈਥ ਹੋ ਗਈ ਹੈ ਕਿੰਨੇ ਜਣੇ ਸੀ ਇਹ ਦੋ ਜਣੇ ਦੋਵੇਂ ਭਰਾ ਸੀ ਅੱਛਾ ਇੱਕ ਇਥੇ ਇਸ ਵੇਲੇ ਅਸੀਂ ਦੋਨੋਂ ਸ਼ਟਾ ਲੱਗੇ ਉਹਨਾਂ ਦਾ ਰੈਫਰ ਕਰਕੇ ਗੁੰਮਨਾਮ ਬਦਲ ਦਿੱਤਾ ਉਸ ਤੋਂ ਬਾਅਦ ਇਹ ਅਸੀਂ ਗੱਡ ਬੋਡੀ ਇਥੇ ਹਸਪਤਾਲ ਲਿਆਏ ਤੇ ਇਹਨਾਂ ਦਾ ਪੋਰਟ ਮਤ ਕਰਕੇ ਵੀ ਜੋ ਕਾਰਵਾਈ ਚੱਲ ਰਹੀ ਸਾਰੇ